ਭਗਤੀ ਕਰਕੇ ਜਾਂ ਫਿਰ ਉਸ ਚੀਜ਼ ਨੂੰ ਤੁਸੀਂ ਵੀ ਆਪਦਾ ਪੂਰਬਲਾ ਜਨਮ ਦੇਖ ਸਕਦੇ ਹੋ ਕਿ ਤੁਸੀਂ ਪਿੱਛੇ ਕੀ ਸੀਗੇ।
ਚੰਗੇ ਕਰਮਾਂ ਦੇ ਨਤੀਜੇ ਆਏ, ਚੰਗੇ ਤਪ ਕੀਤੇ ਹੋਣ, ਬਹੁਤੇ ਚੰਗੇ ਕਰਮ ਪੁੰਨ ਦਾਨ ਕੀਤੇ ਹੋਣ।
ਨਹੀਂ ਤਾਂ ਨਹੀਂ।
ਨਹੀਂ ਤਾਂ ਨਹੀਂ।
ਤੇ ਭੁੱਲ ਜਾਂਦਾ ਬੰਦਾ।
ਹਾਂ, ਫਿਰ 84 ਲੱਖ ਜੂਨੀ ਤਿਆਰ ਹੈ।
ਕੀ ਤੁਸੀਂ ਇਹ ਵਾਲੀ ਜ਼ਿੰਦਗੀ ਜਿਉਣ ਤੋਂ ਬਾਅਦ ਕੀ ਤੁਸੀਂ ਕਦੇ ਸੋਚੋਗੇ ਕਿ ਮੈਨੂੰ ਦੁਬਾਰਾ ਮਨੁੱਖੀ ਦੇਹੀ ਮਿਲੇ?
ਉਹਦੀ ਮਰਜ਼ੀ ਆ ਮਾਲਕ ਦੀ।
ਫਿਰ ਕਹਿੰਦੇ ਨਹੀਂ, ਇਹ ਤਾਂ ਚੱਕਰੀ ਹੈ, ਇਹ ਤਾਂ ਘੁੰਮੀ ਜਾਂਦੇ ਆ, ਬਸ ਘੁੰਮੀ ਜਾਂਦੇ ਆ।
ਸਹੀ ਆ, ਫਿਰ ਉਹਦੀ ਮਰਜ਼ੀ ਆ। ਮੈਂ ਕਹਿ ਤਾਂ ਰਿਹਾ ਵੀ ਜਦੋਂ ਤੱਕ ਬੰਦਾ ਮੈਂ ਮੈਂ ਕਰਦਾ, ਫਿਰ ਬੱਕਰੇ ਦੀ ਮੌਤ ਮਰਦਾ। ਜਦੋਂ ਤੱਕ ਮੈਂ ਮੈਂ ਕਰਦਾ, ਜਿਹਨੇ ਮੈਂ ਕੀਤੀ ਉਹਦੀ ਧੌਣ ਲਾਹੀ ਗਈ। ਸ਼ਾਹ ਮਨਸੂਰ ਨੂੰ ਸੂਲੀ ਚੜਾਇਆ ਗਿਆ। ਜਦੋਂ ਮੈਂ ਮਰ ਜਾਂਦੀ, ਫਿਰ ਬੰਦਾ ਕੀ ਮੌਲਾ ਕੀ, ਫਿਰ ਰੂਹ ਇੱਕ ਆ। ਮੇਰੀ ਮੈਂ ਨੇ ਮੈਂ ਤੇਥੋਂ ਜੁਦਾ ਰੱਖਿਆ, ਤੈਨੂੰ ਖੁਦਾ ਤੇ ਮੈਨੂੰ ਬੰਦਾ ਰੱਖਿਆ। ਜਦੋਂ ਮੈਂ ਤੇ ਤੂੰ ਦੀ ਹੱਦ ਮੁੱਕ ਗਈ, ਫਿਰ ਬੰਦਾ ਕੀ ਤੇ ਮੌਲਾ ਕੀ।